ਅੱਜ ਕਰੀਬ ਅੱਧਾ ਘੰਟਾ ਪਹਿਲਾਂ ਪਤਾ ਲੱਗਣ ਤੇ ਪਤਾ ਲੱਗਾ ਵੀ ਇੱਥੇ ਵਾਰਦਾਤ ਹੋਈ ਆ ਕੋਈ 25 30 ਮੁੰਡੇ ਹੀ ਜਿਹੜੇ ਇੱਥੇ ਮੋਟਰਸਾਈਕਲਾਂ ਤੇ ਬਾਸਤ ਕਰਪਾਨਾਂ ਤੇ ਇੱਥੇ ਕੋਈ ਚਾਰ ਰੌਂਦ ਵੀ ਜਿਹੜੇ ਉਹ ਮਿਲੇ ਆ ਇੱਕ ਮੁੰਡਾ ਜਿਹੜੇ ਜਿਹਦੀ ਡੈਥ ਹੋ ਗਈ ਆ ਦੂਜੇ ਜਿਹੜੇ ਉਹ ਭੱਜ ਗਏ ਨੇ ਬਾਕੀ ਉਹ ਉਹ ਚੀਜ਼ ਦਾ ਕੋਈ ਪਤਾ ਨਹੀਂ ਵੀ ਇਹ ਕੀ ਵਾਕਿਆ ਵਾ ਪਰਿਆ ਵਾ ਕਿਹੜੇ ਮੁੰਡੇ ਹੀ ਖਾਉਣ ਐ ਕਾਉਣ ਨਹੀਂ ਇਹ ਸੀ ਦਾਨੀ ਨੂੰ ਪਤਾ ਲੱਗਾ ਜੇ ਦਸ਼ਤ ਦਾ ਮਹੌਲਾ ਦੀ ਵੇਖੋ ਸ਼ਰਿਆ ਮੇ ਦਿਨੇ ਦੁਪਹਿਰੇ ਗੋੜੀਆਂ ਚੱਲਣੀਆਂ ਇਹ ਤੇ ਕੋਈ ਲਾਈਨ ਆਫਟਰ ਦਾ ਕੋਈ ਸਮਝ ਹੀ ਨਹੀਂ ਕੋਈ ਜੇ ਕੋਈ ਚਾਂਸ ਹੋਇਆ ਨਹੀਂ ਆ ਤੇ ਪਹਿਲਾਂ ਚਾਂਸੀ ਹੋਇਆ ਵਾ ਜਿਹੜਾ ਇਹ ਕੰਮ ਜਿਹੜਾ ਵਾ ਹੋਇਆ ਸਾਡੇ ਇਲਾਕੇ ਦੇ ਵਿੱਚ ਦਸ਼ਤ ਦਾ ਮਹੌਲਾ ਤੁਸੀਂ ਵੇਖ ਸਕਦੇ ਹੋ ਡੈਡ ਬੱਡੀ ਜਿਹੜੀ ਮਿਲੀ ਆ ਪੁਲਿਸ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜਾ ਆਇਆ ਵਾ ਉਹਨਾਂ ਨੇ ਹਥਿਆਰ ਜਿਹੜੇ ਆ ਜ਼ਬਤ ਕਰ ਲਏ ਨੇ ਚਾਰ ਜਿਹੜੇ ਨੇ ਖੋਲ ਜਿਹੜੇ ਨੇ ਉਹ ਜ਼ਬਤ ਕੀਤੇ ਨੇ ਬਾਕੀ ਜਿਹੜੀ ਡੈਡ ਬੱਡੀ ਉਹਨਾਂ ਨੇ ਆਪਣੇ ਕਬਜ਼ੇ ਚ ਲੈ ਲਈ ਮੇਰਾ ਨਾਮ ਅਦੀਕ ਮਾਰਾ ਜੀ ਮੈਂ ਸਰਪੰਚਾ ਜੀ ਪਿੰਡ ਹਰਧਾਨ ਤੋਂ ਇੱਥੇ ਕੁਛ ਟਾਈਮ ਪਹਿਲਾਂ ਇਹਨਾਂ ਨੂੰ ਪਤਾ ਲੱਗਾ ਵੀ ਇੱਥੇ ਪਤਾ ਨਹੀਂ ਗੋਲੀ ਚੱਲੀ ਆ ਜਾਂ ਮੁੰਡਿਆਂ ਦੀ ਲੜਾਈ ਹੋਈ ਆ ਇੱਥੇ ਇੱਕ ਮੁੰਡਾ ਮਰ ਗਿਆ ਵਾ ਤੇ ਬਾਕੀ ਸਾਨੂੰ ਫੋਨ ਆਇਆ ਸੀਗਾ ਵੀ ਇੱਥੇ ਵਾਰਦਾਤ ਹੋ ਗਈ ਆ ਤੇ ਆਪਾਂ ਪਹੁੰਚੇ ਆ ਤੇ ਬਾਕੀ ਪੁਲਿਸ ਵੀ ਪੁਲਿਸ ਬਸਟਨ ਇੱਥੇ ਪਹੁੰਚ ਗਿਆ ਆ ਵਾ ਬਾਕੀ ਉਹ ਆਪਣੀ ਸ਼ਾਰਟ ਵਨ ਕਰਕੇ ਅੱਗੇ ਕਾਰਵਾਈ ਕਰਦੇ ਪਏ ਆ ਬਾਕੀ ਦੇਖੋ ਅੱਗੇ ਕੀ ਨਿਕਲਦਾ ਵੀ ਇਹ ਮੁੰਡੇ ਕਿੱਥੋਂ ਦੇ ਆ ਜਾਂ ਕੀ ਵਾਰਦਾਤ ਹੋਈ ਇਹਨਾਂ ਦੀ ਬਾਕੀ